ਮਾਂ ਨੀ ਮਾਂ, ਮਾਂ ਮੇਰੇ ਮਗਰ ਕੁੱਤੇ ਪੈ ਜਾਂਦੇ ਆ। ਮਾਂ ਮੈਂ ਕੀ ਕਰਾਂ? ਮਾਂ ਮੈਂ ਕਿੱਧਰ ਜਾਵਾਂ? ਮਾਂ ਪਾਪੀ ਲੋਕਾਂ ਨੂੰ ਨਾ ਅਜੇ ਤੇਰੇ ਤੱਕ ਮਤਲਬ ਆ, ਤੇਰਾ ਤਾਂ ਅਜੇ ਦੁੱਧ ਹੋਰ ਵੇਚਣਾ ਤਾਂ ਤੈਨੂੰ ਘਰੇ ਰੱਖੀ ਖੜ੍ਹੇ ਆ, ਪਰ ਮੇਰੇ ਤੱਕ ਤਾਂ ਕੋਈ ਮਤਲਬ ਨਹੀਂ ਸੀ। ਤਾਂ ਹੀ ਸ਼ਾਇਦ ਮੇਰੇ ਗਲ ਦਾ ਰੱਸਾ ਵੱਢ ਕੇ ਦੋ ਡੰਡੇ ਮਾਰੇ ਤੇ ਮੈਨੂੰ ਘਰੋਂ ਬਾਹਰ ਕਰ ਦਿੱਤਾ ਸੀ। ਮਾਂ ਜਦੋਂ ਮੈਨੂੰ ਗੇਟ ਤੋਂ ਬਾਹਰ ਕੱਢਿਆ ਸੀ ਤਾਂ ਤੂੰ ਬਹੁਤ ਰਿੰਗੀ ਸੀ। ਮਾਂ ਮੈਂ ਕਈ ਦਿਨ ਮੁੜ-ਮੁੜ ਗੇਟ 'ਚ ਵੜਨਾ ਚਾਹਿਆ, ਪਰ ਚੰਦਰੇ ਮਤਲਬੀ ਇਨਸਾਨਾਂ ਨੇ ਮੈਨੂੰ ਅੰਦਰ ਨਹੀਂ ਵੜਨ ਦਿੱਤਾ। ਹਾਂ, ਇੰਨਾ ਜ਼ਰੂਰ ਕਰ ਲੈਂਦਾ ਸੀ ਕਿ ਮੈਂ ਗੇਟ ਤੋਂ ਤੈਨੂੰ ਥੋੜ੍ਹਾ ਜਿਹਾ ਤੱਕ ਲੈਂਦਾ ਸੀ, ਪਰ ਤੈਨੂੰ ਦੇਖਣ ਬਦਲੇ ਮੈਨੂੰ ਡੰਡੇ ਬਹੁਤ ਪੈਂਦੇ ਸੀ। ਫਿਰ ਮਾਂ ਇੱਕ ਦਿਨ ਮੈਨੂੰ ਰਾਤ ਨੂੰ ਟੈਂਪੂ 'ਚ ਚੜ੍ਹਾ ਕੇ ਕਾਫੀ ਪਿੰਡ ਟਪਾ ਆਏ। ਹਨੇਰੇ 'ਚ ਮਾਂ ਰਾਹ ਦਾ ਪਤਾ ਨਹੀਂ ਚੱਲਿਆ ਕਿੱਥੇ ਲੈ ਕੇ ਜਾ ਰਹੇ ਆ। ਰਾਤ ਨੂੰ ਕਿਤੇ ਦੂਰ ਲਿਜਾ ਕੇ ਨਹਿਰੇ ਨਹਿਰ ਉਤਾਰ ਦਿੱਤਾ। ਮੈਂ ਮਸਾਂ ਕਲੰਗਾਵਾਲੀ ਦੇ ਕੁੱਤਿਆਂ ਤੋਂ ਬਚਦਾ ਕਿਸੇ ਪਿੰਡ ਪਹੁੰਚ ਗਿਆ। ਪਰ ਹੁਣ ਮਾਂ ਇੱਥੇ ਮੈਂ ਬਹੁਤ ਕੋਸ਼ਿਸ਼ ਕੀਤੀ, ਤੂੰ ਘਰੇ ਕਿਤੇ ਨਹੀਂ ਦਿਸਦੀ, ਹਰ ਕੋਈ ਡੰਡਾ ਮਾਰਦਾ। ਮਾਂ ਮੈਂ ਇੰਨਾ ਕਹਿਣਾ ਕਿ ਬਹੁਤ ਇੱਥੇ ਰੱਬ ਦੇ ਵੀ ਬੰਦੇ ਨੇ ਜੋ ਹਰਾ ਚਾਰਾ ਜਾਂ ਪਾਣੀ ਵਗੈਰਾ ਸੜਕ ਤੇ ਰੱਖ ਦਿੰਦੇ ਨੇ, ਪਰ ਉਹ ਮਜਬੂਰ ਹਨ ਕਿਉਂਕਿ ਉਹ ਮੈਨੂੰ ਆਪਣੇ ਘਰੇ ਰੱਖ ਨਹੀਂ ਸਕਦੇ। ਸ਼ਾਇਦ ਉਹਨਾਂ ਦਾ ਟੱਬਰ ਲੜੂ ਕਿ ਕੀ ਕਰਾਉਣਾ ਇਸ ਕਤੀੜ ਤੋਂ। ਪਰ ਚਲੋ ਮਾਂ, ਮੈਂ ਉਹਨਾਂ ਚੰਗੇ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਖਾਣਾ ਪਾਣੀ ਦੇ ਜਾਂਦੇ ਨੇ। ਮੇਰੇ ਵਰਗੇ ਇੱਥੇ ਬਹੁਤ ਬਛੜੇ ਨੇ ਜੋ ਆਪਣੀਆਂ ਮਾਵਾਂ ਤੋਂ ਵਿਛੜੇ ਹੋਏ ਨੇ। ਮਾਂ ਤੂੰ ਫਿਕਰ ਨਾ ਕਰੀਂ, ਖਾਣਾ ਦੇਣ ਵਾਲਾ ਤਾਂ ਰੱਬ ਆ, ਉਸ ਨੂੰ ਸਭ ਦੀ ਫਿਕਰ ਆ। ਰੱਬ ਬੰਦੇ ਤੋਂ ਆਪ ਮੈਨੂੰ ਖਾਣਾ ਦਵਾਉਂਦਾ। ਮਾਂ ਉਡੀਕ ਰਹੂ ਕਿ ਕਦੋਂ ਤੇਰੇ ਤੱਕ ਮਤਲਬ ਖਤਮ ਹੋਵੇ ਤੇ ਕਦੋਂ ਤੈਨੂੰ ਉਹੀ ਲੋਕ ਘਰੋਂ ਕੱਢਣ ਤੇ ਜਿਨ੍ਹਾਂ ਨੇ ਮੈਨੂੰ ਘਰੋਂ ਕੱਢਿਆ ਸੀ, ਤੇ ਫਿਰ ਕਦੋਂ ਆਪਾਂ ਮਿਲੀਏ। ਚੰਗਾ ਮਾਂ, ਰੱਬ ਤੇ ਵਿਸ਼ਵਾਸ ਰੱਖੀਂ। ਜੇ ਰੱਬ ਨੂੰ ਸਭ ਦੀ ਫਿਕਰ ਹੈ ਤਾਂ ਰੱਬ ਮਤਲਬੀ ਲੋਕਾਂ ਨੂੰ ਵੀ ਸਬਕ ਸਿਖਾ ਸਕਦਾ। ਚੰਗਾ ਮਾਂ, ਤੇਰਾ ਆਪਣਾ ਬਛੜਾ ਬੁੱਧੂ।